ਭਾਜੀ, ਮੈਂ ਹਾਰਨ ਮਾਰਿਆ ਵਾ ਤੇ ਮੁੰਡੇ ਨੇ ਅ, ਮੈਨੂੰ ਕਹਿੰਦਾ ਗਾਲ ਕੱਢ ਕੇ, ਮੈਨੂੰ ਉਹਨੇ ਗਾਲ ਕੱਢੀ ਆ ਵੀ ਗੱਡੀ ਸਾਈਡ ਤੇ ਲਾ। ਮੈਂ ਗੱਡੀ ਸਾਈਡ ਤੇ ਲਾਤੀ, ਦੋ ਜਾਣੇ ਅਗਲੇ ਦਾ ਹੋ ਗਏ ਆ ਤੇ ਦੂਜੇ ਜਾਣੇ ਨੇ, ਮੈਂ ਅਜੇ ਮੈਂ ਗੱਡੀ ਦੇ ਵਿੱਚ ਬਾਹਰ ਸ਼ੀਸ਼ਾ ਹੀ ਡਾਊਨ ਕੀਤਾ, ਉਹਨੇ ਸਿਰ ਦੇ ਵਿੱਚ ਬੋਤਲ ਮਾਰਤੀ।
ਪਲੀਜ਼ ਸਰ,
ਉਹ ਭਾਜੀ ਚਾਰ ਪੰਜ ਜਾਣੇ ਸੀ।
ਪਲੀਜ਼ ਰਿਕੁਐਸਟ ਜੇ।
ਸੀ ਵੀ ਕਿ ਜਾਂ ਲੁੱਟ ਖੋਹ ਦੀ ਨੀਅਤ ਜਾਂ ਵੈਸੇ ਕੋਈ?
ਭਾਜੀ, ਮੇਰੇ ਗਲ 'ਚ ਇੱਕ ਚੈਨ ਸੀ, ਵੀਹ ਹਜ਼ਾਰ ਰੁਪਈਆ ਮੇਰੇ ਕੋਲ ਕੈਸ਼ ਸੀ, ਮਾਲਕਾਂ ਦਾ ਸੀ ਵਿੱਚ, ਮਾਲਕ ਦੀ ਨਾਲ ਇਹਨਾਂ ਦੀ ਇੱਕ ਫੈਮਿਲੀ ਬੈਠੀ ਆ। ਸਿਰਫ ਮੇਰੀ ਇੰਨੀ ਗਲਤੀ ਕਿ ਮੈਂ ਹਾਰਨ ਮਾਰਿਆ। ਜੇ ਮੈਂ ਨਾ ਹਾਰਨ ਮਾਰਦਾ ਤੇ ਨਾ ਮੇਰੇ ਸੱਟ ਲੱਗਦੀ, ਨਾ ਪੈਸੇ ਖੋਏ ਜਾਂਦੇ ਤੇ ਨਾ ਚੈਨ ਖੋਈ ਜਾਂਦੀ।
ਮੌਕੇ ਤੇ ਕਿਹਨੂੰ ਫੜਿਆ?
ਭਾਜੀ, ਮੌਕੇ ਤੇ ਇੱਕ ਮੁੰਡਾ ਫੜਿਆ ਵਾ, ਉਹ ਅੰਦਰ ਹੈ।
ਗੱਡੀ ਦੇ ਡਰਾਈਵਰ ਨੂੰ ਹਾਰਨ ਮਾਰਨਾ ਪੈ ਗਿਆ ਮਹਿੰਗਾ। ਹਾਰਨ ਮਾਰਨ ਤੇ ਗੱਡੀ ਦੇ ਡਰਾਈਵਰ ਦੇ ਨਾਲ ਨੌਜਵਾਨਾਂ ਨੇ ਕੀਤੀ ਕੁੱਟਮਾਰ। ਤੁਹਾਨੂੰ ਦੱਸਦੇ ਕਿ ਤਸਵੀਰਾਂ ਅੰਮ੍ਰਿਤਸਰ ਬੱਸ ਸਟੈਂਡ ਦੀਆਂ ਨੇ, ਜਿੱਥੇ ਇੱਕ ਟੈਕਸੀ ਡਰਾਈਵਰ ਨੂੰ ਉਸ ਵੇਲੇ ਹਾਰਨ ਮਾਰਨਾ ਪੈ ਗਿਆ ਮਹਿੰਗਾ, ਜਦੋਂ ਕੁਝ ਨੌਜਵਾਨ ਉਸ ਦੀ ਗੱਡੀ ਦੇ ਅੱਗੇ ਜਾ ਰਹੇ ਸੀ ਤਾਂ ਟੈਕਸੀ ਡਰਾਈਵਰ ਉਹਨਾਂ ਨੂੰ ਹਾਰਨ ਮਾਰਨ ਲੱਗ ਪਿਆ, ਤੇ ਜਿਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਉਹਨਾਂ ਨੌਜਵਾਨਾਂ ਨੇ ਉਸ ਟੈਕਸੀ ਡਰਾਈਵਰ ਨੂੰ ਗੱਡੀ ਦੇ ਵਿੱਚੋਂ ਕੱਢ ਕੇ ਉਸ ਦੀ ਕੁੱਟਮਾਰ ਕੀਤੀ ਹੈ ਤੇ ਉਸ ਦੀ ਗੱਡੀ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਅਤੇ ਉਸ ਦੀ ਗੱਡੀ ਦੇ ਵਿੱਚ ਪਏ ਪੈਸੇ ਅਤੇ ਉਸ ਦੀ ਸੋਨੇ ਦੀ ਚੈਨ ਲੈ ਕੇ ਨੌਜਵਾਨ ਫਰਾਰ ਹੋ ਗਏ ਨੇ।
ਹਾਂਜੀ, ਕੀ ਗੱਲਬਾਤ, ਕੀ ਨਾਮ ਹੈ?
ਭਾਜੀ, ਮੇਰਾ ਨਾਮ ਸੁਸ਼ੀਲ ਹੈ, ਮੈਂ ਗੱਡੀ ਦਾ ਓਨਰ ਹੈਗਾ ਵਾਂ, ਠੀਕ ਹੈ। ਇਹ ਮੇਰਾ ਡਰਾਈਵਰ ਹੀ ਮੇਰੇ ਭਰਾ ਨੂੰ ਉਧਰੋਂ ਲੈ ਕੇ ਲੁਧਿਆਣੇ ਜਾ ਰਿਹਾ ਸੀ। ਹਜੇ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਾਰਨ ਮਾਰਿਆ ਤੇ ਮੁੰਡਿਆਂ ਨੇ ਪਿੱਛੇ ਨਹੀਂ ਹਟੇ, ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਇਹਦਾ ਸਿਰ ਪਾੜਤਾ। ਚਾਰ ਮੁੰਡੇ ਸੀ ਤੇ ਉਹ ਉਨੀ ਚਿਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਹੈਗੇ ਗੱਡੀ ਦੇ ਵਿੱਚ ਵੀਹ ਹਜ਼ਾਰ ਰੁਪਈਆ, ਉਹ ਲੈ ਗਏ। ਇਹਨੂੰ ਕੁੱਟ- ਇਹਦੇ ਗਲ ਪੈ ਗਏ, ਇਹਦੇ ਗਲ 'ਚ ਚੈਨੀ ਸੀ, ਉਹ ਲਾ ਲਈ ਇਹਨਾਂ ਨੇ ਉਹਨਾਂ ਨੇ। ਉਹਦੇ ਬਾਅਦ ਇੱਕ ਮੁੰਡਾ ਭੱਜਾ ਤੇ ਇਹ- ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ, ਤੇ ਬਾਕੀ ਚ ਤਿੰਨ ਮੁੰਡੇ ਫਰਾਰ ਹੋ ਗਏ। ਹੁਣ ਇੱਕ ਮੁੰਡਾ ਅੰਦਰ ਆ ਤੇ ਇੱਕ ਘੰਟੇ ਤੋਂ ਹੋ ਗਿਆ ਜੇ। ਡਰਾਈਵਰ ਤੋਂ ਡਰਾਈਵਰ ਤੋਂ ਪੁੱਛੀ ਜਾਣ ਡੇ ਨਾ ਉਹਦਾ ਇਲਾਜ ਕਰਾਉਣ ਵਾਸਤੇ ਉਹਨੂੰ ਡਾਕਟਰ ਪਤਾ ਨਹੀਂ ਜੀ, ਕੋਈ ਪਤਾ ਨਹੀਂ, ਅਣਜਾਣ ਮੁੰਡੇ। ਇੱਕ ਬੰਦਾ ਫੜਿਆ ਗਿਆ ਜੇ।
ਜਿਹੜੇ ਬੋਲਣ ਦੇ ਵਾਧੂ।
ਮਾਨ ਸਿੰਘ ਗੇਟ ਦੇ ਚੌਂਕ ਦੀ ਘਟਨਾ ਵਾ।
ਕਿੰਨੇ ਦਾ ਟਾਈਮ ਸੀ?
ਇਹ ਛੇ ਨਹੀਂ, ਪੰਜ ਵਜੇ ਦਾ, ਪੰਜ ਵਜੇ ਦਾ ਟਾਈਮ ਸੀ, ਪੰਜ ਵਜੇ ਦਾ।
ਗੱਲਬਾਤ ਸ਼ੁਰੂ ਹੋਈ ਸੀ?
ਕੋਈ ਗੱਲ ਕੋਈ ਗੱਲ ਨਹੀਂ, ਕੋਈ ਪਛਾਣ ਪਛਾਣ ਨਹੀਂ, ਕੋਈ ਕੁਛ ਨਹੀਂ। ਹਾਰਨ ਮਾਰਿਆ, ਉਹ ਔਖੇ ਜੋ ਹੋਏ, ਬਾਹਰ ਨਿਕਲਿਆ ਤੇ ਇਹਦੇ ਸਿਰ ਤੇ ਬੋਤਲ ਮਾਰੀ ਦਾਰੂ ਦੀ।
ਮੌਕੇ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ?
ਤੇ ਮ- ਮੌਕੇ ਤੇ ਪੁਲਿਸ ਅ, ਕੋਤਵਾਲੀ ਇੱਕ ਘੰਟਾ ਉਹਨੂੰ ਭਾਇਆ ਥਾਣੇ 'ਚ ਪਹਿਲਾਂ, ਫਿਰ ਉਹਦੇ ਬਾਅਦ ਇੱਥੇ ਆ ਗਏ ਅ- ਅੱਧਾ ਪੌਣਾ ਘੰਟੇ ਤੋਂ ਇੱਥੇ ਇਲਾਕੇ ਦੇ ਚੱਕਰ ਦੇ ਵਿੱਚ ਇੱਕ ਦੋ ਘੰਟੇ ਤੋਂ ਹਰਾਸਮੈਂਟ ਕਰ ਰਹੇ। ਉਹ ਚਾਰ ਜਣੇ ਹੈਗੇ ਸੀ।
ਕਿਸੇ ਨੂੰ ਫੜਿਆ ਵੀ ਹੈ?
ਇੱਕ ਬੰਦੇ ਨੂੰ ਫੜਿਆ ਗਿਆ, ਉਹ ਅਥ- ਅੰਦਰ ਥਾਣੇ ਬੈਠਾ ਵਾ।
ਉਹ ਕਿੱਥੇ ਆ?
ਇਹ ਚਾਰ ਜਣੇ ਆਏ ਆ, ਇਹਨਾਂ ਨੇ ਗੱਡੀ ਦੀ ਭੰਨ ਤੋੜ ਕਰਕੇ ਤੇ ਇਹ ਮਤਲਬ ਮੌਕੇ ਤੋਂ ਭੱਜ ਗਏ ਆ। ਇੱਕ ਜਣੇ ਨੂੰ ਕਾਬੂ ਕਰ ਲਿਆ ਵਾ ਤੇ ਬਾਕੀਆਂ ਦੀ ਤਫਤੀਸ਼ ਜਿਹੜੀ ਆ ਚੱਲ ਰਹੀ ਆ।
ਕੁਝ ਕਾਰਨਾਂ ਦਾ ਪਤਾ ਲੱਗਾ ਕਿਉਂ ਗੱਡੀ ਭੰਨ ਤੋੜ ਕੀਤੀ?
ਉਹ ਡਰਾਈਵਰ ਦੀ ਮਤਲਬ ਪੁੱਛਤੇ ਤੇ ਇਹੋ ਉਹਨਾਂ ਨੇ ਦੱਸਿਆ ਕਿ ਮੈਂ ਇਹਨਾਂ ਨੂੰ ਹਾਰਨ ਮਾਰਿਆ, ਹਾਰਨ ਮਾਰ ਕੇ ਤੇ ਮੇਰੇ ਉਲਟਾ ਗਲ ਪੈ ਗਏ ਆ ਤੇ ਮੈਂ ਤੇ ਕੋਈ ਮਾੜਾ ਚੰਗਾ ਇਹਨਾਂ ਨੂੰ ਬੋਲਿਆ ਨਹੀਂਗਾ।
ਤੇ ਇਹਨਾਂ ਦੀ ਹੁਣ ਤਫਤੀਸ਼ ਚੱਲ ਰਹੀ ਹੈ ਤੇ ਬਾਕੀ ਬੰਦਿਆਂ ਦੇ ਵੀ ਜਿਹੜੀ ਆ ਲੱਭਣ ਦੀ ਭਾਲ ਕਰ ਰਹੇ ਆ ਇਹਨਾਂ ਨੂੰ। ਤੇ ਜਲਦ।
ਕਿੰਨੇ ਜਣਿਆਂ ਨੂੰ ਫੜਿਆ ਗਿਆ ਜੀ ਹੁਣ ਤੱਕ?
ਹਾਂਜੀ, ਇੱਕ ਜੇ ਇੱਕ ਜਣੇ ਨੂੰ ਫੜ ਲਿਆ ਗਿਆ ਵਾ, ਬਾਕੀਆਂ ਦੀ ਅਸੀਂ ਤਫਤੀਸ਼ ਕਰ ਰਹੇ ਹਾਂ।
ਹੁਣ ਤੱਕ ਕਿੰਨੇ ਜਣਿਆਂ ਨੂੰ ਫੜਿਆ ਗਿਆ? ਠੀਕ ਹੈ।